ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਇਸ ਇਲਾਕੇ ਦੇ ਮੈਂਬਰ ਸਰਦਾਰ ਕਰਤਾਰ ਸਿੰਘ ਚਾਵਲੇ ਨੇ ਆਪ ਇੱਥੇ ਅਰਦਾਸ ਕੀਤੀ ਹੈ ਔਰ ਅਰਦਾਸ ਕਰਕੇ ਗੁਰੂ ਪਾਸੋਂ ਇਹ ਦਾਨ ਮੰਗਿਆ ਕਿ ਸੱਚੇ ਪਾਤਸ਼ਾਹ ਸਾਡੇ ਸਕੂਲਾਂ ਨੂੰ, ਸਾਡੇ ਹਸਪਤਾਲਾਂ ਨੂੰ, ਸਾਡੇ ਕਾਲਜਾਂ ਨੂੰ, ਸਾਡੇ ਪ੍ਰਬੰਧ ਨੂੰ ਬਚਾਉਣਾ। ਜੋ ਕੁਝ ਹੋ ਰਿਹਾ ਹੈ ਉਹ ਆਪ ਜਾਣੀ ਜਾ ਰਹੇ ਹੋ। ਅੱਜ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਸੱਚੇ ਪਾਤਸ਼ਾਹ ਪੰਥ ਦੇ ਉੱਤੇ ਪੰਥ ਦੇ ਉੱਤੇ ਬੜੀ ਬਿਪਤਾ ਆਈ ਹੈ। ਅੱਜ ਅਕਾਲ ਤਖਤ ਦੇ ਮੁਕਾਬਲੇ ਦੇ ਉੱਤੇ ਕਈ ਸਰਕਾਰਾਂ, ਕਈ ਪਾਰਟੀਆਂ ਆਪਣੇ ਬੰਦੇ ਖੜੇ ਕਰਨਾ ਚਾਹੁੰਦੀਆਂ ਹਨ। ਇਸ ਗੱਲ ਦਾ ਮੈਨੂੰ ਪੂਰਾ ਯਕੀਨ ਹੈ ਕਿ ਜਿਹੜੇ ਜਿਹੜੇ ਬੰਦੇ ਖੜੇ ਹੋਣਗੇ, ਜਿਹੜੀਆਂ ਪਾਰਟੀਆਂ ਖੜਾ ਕਰਾਉਣਗੀਆਂ, ਲਫ਼ਜ਼ ਤੇ ਨਹੀਂ ਮੈਂ ਕਹਿਣਾ ਚਾਹੁੰਦਾ, ਪਰ ਕਹੇ ਬਗੈਰ ਸੱਚੇ ਪਾਤਸ਼ਾਹ ਤੂੰ ਹੀ ਬੁਲਾ ਰਿਹਾ ਹੈ ਵੀ ਨਾਂ ਸੁੱਟ ਜਾਏਗਾ ਉਹਨਾਂ ਦਾ। ਜਿਹੜਾ ਜਿਹੜਾ ਸਿੱਖ ਪੰਥ ਦੀਆਂ ਮਰਿਆਦਾ ਤੇ ਪਰੰਪਰਾਵਾਂ ਦਾ ਘਾਣ ਕਰੇਗਾ, ਉਹ ਇਸ ਸੰਸਾਰ ਦੇ ਵਿੱਚ ਵਿਚਰਨ ਯੋਗਾ ਨਹੀਂ ਰਹੇਗਾ। ਮੇਰੀ ਅਰਦਾਸ ਹੈ ਸੱਚੇ ਪਾਤਸ਼ਾਹ ਸਮੁੱਚੇ ਸਾਥੀਆਂ ਵੱਲੋਂ ਕਿ ਅਕਾਲ ਤਖਤ ਦੀ ਚੜ੍ਹਦੀ ਕਲਾ, ਪੰਥ ਦੀ ਚੜ੍ਹਦੀ ਕਲਾ ਔਰ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖਣਾ, ਤਾਂ ਕਿ ਪੰਥ ਦੀ ਸਹੀ ਮਾਇਨਿਆਂ 'ਚ ਅਸੀਂ ਸੇਵਾ ਕਰ ਸਕੀਏ। ਇਹ ਬੇਨਤੀ ਹੈ, ਇਹ ਅਰਦਾਸ ਹੈ। ਭੁੱਲ ਚੁੱਕ ਦੀ ਮਾਫੀ। ਇੱਕ ਵਾਰ ਫਿਰ ਮੈਂ ਸਰਦਾਰ ਕਰਤਾਰ ਸਿੰਘ ਚਾਵਲਾ ਵਿੱਕੀ ਜੀ ਨੂੰ ਵਧਾਈ ਦਿੰਦਾ ਔਰ ਦੱਸਣਾ ਚਾਹੁੰਦਾ, ਸਾਡਾ ਹਰ ਮੈਂਬਰ ਹਰ ਕੰਮ ਕਰਨ ਵਾਸਤੇ ਗੁਰੂ ਦਾ ਤਿਆਰ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਗੁਰਦੁਆਰਾ ਨਾਨਕ ਪਿਓ ਸਾਹਿਬ ਵਿਖੇ ਜਿਹੜੀ ਸਾਡੀ ਅਰਦਾਸ ਦੀ ਲੜੀ ਸ਼ੁਰੂ ਹੋਈ ਹੈ, ਪੰਥਕ ਅਰਦਾਸ, ਅੱਜ ਦਾ ਜਿਹੜਾ ਤੀਜਾ ਸੀ, ਅੱਜ ਗੁਰਦੁਆਰਾ ਨਾਨਕ ਪਿਓ ਸਾਹਿਬ ਵਿਖੇ ਹੋਈ ਹੈ। ਪਹਿਲੀ ਅਰਦਾਸ ਗੁਰਦੁਆਰਾ ਬੰਗਲਾ ਸਾਹਿਬ, ਦੂਸਰੀ ਰਕਾਬਗੰਜ ਸਾਹਿਬ ਔਰ ਅੱਜ ਨਾਨਕ ਪਿਓ ਸਾਹਿਬ ਵਿਖੇ ਹੋਈ ਹੈ। ਚੌਥੀ ਅਰਦਾਸ ਅਗਲੇ ਸੰਡੇ ਨੂੰ ਲਗਭਗ ਮਨੂ ਟੀਲਾ ਸਾਹਿਬ ਹੋਣੀ ਹੈ। ਅਗਲਾ ਪ੍ਰੋਗਰਾਮ ਦੱਸ ਦਿੱਤਾ ਜਾਏਗਾ। ਇਹ ਅਰਦਾਸ ਇਸ ਵਾਸਤੇ ਕੀਤੀ ਜਾ ਰਹੀ ਹੈ, ਜਿਹੜੇ ਸਾਡੇ ਸਕੂਲ ਨੇ, ਜਿਹੜੇ ਸਾਡੇ ਹਸਪਤਾਲ ਨੇ, ਜਿਹੜੇ ਸਾਡੇ ਇੰਸਟੀਟਿਊਸ਼ਨ ਨੇ, ਉਹਦੀ ਬਰਬਾਦੀ ਹੋ ਰਹੀ ਹੈ ਬਹੁਤ ਜ਼ਿਆਦਾ। ਆਪ ਜੀ ਨੂੰ ਸਭ ਨੂੰ, ਸੰਗਤ ਨੂੰ ਪਤਾ ਹੈ ਕਿ ਇਸ ਵਕਤ ਲਗਭਗ ਚਾਰ ਸੌ ਕਰੋੜ ਦੀ ਦੇਣਦਾਰੀ ਹੈ ਔਰ ਸਕੂਲ ਦੇ ਉੱਤੇ ਜਿਹੜੀ ਲੈਂਡਸ ਨੇ ਸਾਡੀਆਂ, ਬੀਗੜ ਦੀ ਲੈਂਡ ਔਰ ਲੈਂਡਸ ਨੂੰ ਇਹ ਵੇਚਣ ਦੀ ਜਾਂ ਆਕਸ਼ਨ ਕਰਨ ਦੀ ਤਿਆਰੀ 'ਚ ਚੱਲ ਰਹੀ ਹੈ, ਗਵਰਨਮੈਂਟ ਵੱਲੋਂ, ਪ੍ਰਬੰਧਕਾਂ ਵੱਲੋਂ ਕਰਾਈ ਜਾ ਰਹੀ ਹੈ ਔਰ ਇਹਦਾ ਕੋਈ ਸਿੱਧਾ ਰਸਤਾ ਨਹੀਂ ਲਿੱਤਾ ਗਿਆ। ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਸਕੂਲ ਮੈਨੇਜ ਕਰਨਾ, ਹਸਪਤਾਲ ਮੈਨੇਜ ਕਰਨਾ ਇਹ ਕੋਈ ਛੋਟਾ ਕੰਮ ਨਹੀਂ ਹੈ। ਅੱਛੇ ਬੰਦੇ ਹੋਣੇ ਚਾਹੀਦੇ ਜਿਹੜੇ ਮੈਨੇਜ ਕਰ ਸਕਣ ਔਰ ਅੱਛੇ ਹੀ ਸਮਝਦਾਰ ਸੁਲਝੇ ਹੋਏ ਪ੍ਰਧਾਨ ਸਕੱਤਰ ਹੋਣੇ ਚਾਹੀਦੇ ਨੇ, ਨਾ ਕਿ ਆਪਣੀ ਪ੍ਰਾਪਰਟੀਆਂ ਨੂੰ ਵਿਕਵਾਉਣ। ਐਸੇ ਪ੍ਰਧਾਨ ਸਕੱਤਰਾਂ ਦੀ ਸਾਨੂੰ ਕੋਈ ਜ਼ਰੂਰਤ ਨਹੀਂ, ਜਿਹੜੇ ਚੇਅਰਮੈਨਾਂ ਦੀ ਜ਼ਰੂਰਤ ਨਹੀਂ, ਜਿਹੜੇ ਆਪਣੀ ਹੀ ਪ੍ਰਾਪਰਟੀ ਨੂੰ ਵਿਕਵਾਉਣ ਤੇ ਲੱਗੇ ਹੋਏ ਨੇ। ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਨਾ ਵਾ ਦੁਬਾਰਾ ਤੋਂ ਕਿ ਐਸੇ ਸੰਮਤ ਬਖਸ਼ਣ ਇਹਨਾਂ ਨੂੰ ਕਿ ਜਿਹੜੀ ਸਾਡੀ ਪ੍ਰਾਪਰਟੀਆਂ ਵਿਕ ਰਹੀ ਨੇ ਗੁਰਦੁਆਰੇ ਦੀਆਂ, ਨਿਲਾਮਾਂ ਹੋਣ ਜਾ ਰਹੀਆਂ ਨੇ, ਤਿਆਰੀ ਚੱਲ ਰਹੀ ਹੈ ਉਹਦੀ, ਕੋਰਟ 'ਚ ਕੇਸ ਨੇ ਔਰ ਕੋਰਟ ਨੇ ਆਰਡਰ ਵੀ ਕੀਤੇ ਹੋਏ ਨੇ, ਵੈਲਿਊਏਸ਼ਨ ਵਾਸਤੇ ਫਾਈਲ ਚਲੀ ਗਈ ਹੈ ਸਾਡੀ, ਉਹ ਨਾ ਹੋਵੇ ਅਤੇ ਉਹ ਸਾਰੀ ਪ੍ਰਾਪਰਟੀਆਂ ਬਚ ਜਾਣ, ਕੋਈ ਐਸਾ ਵਸੀਲਾ ਬਣਾਉਣ, ਐਸਾ ਕੰਮ ਹੋਵੇ, ਗੁਰੂ ਅੱਗੇ ਅਰਦਾਸ ਹੈ। ਔਰ ਇਹਨਾਂ ਨੂੰ ਸੰਮਤ ਬਖਸ਼ਣ ਕਿ ਕੀ ਕਰਨ ਜਾ ਰਹੇ ਨੇ, ਸਾਡੇ ਪੂਰੇ ਗਰੁੱਪ ਨੂੰ ਚੜ੍ਹਦੀ ਕਲਾ ਬਖਸ਼ਣ, ਜਿਹੜੇ ਇਸ ਲੜਾਈ ਦੇ ਵਿੱਚ ਨਾਲ ਖੜੇ ਹੋ ਕੇ ਇਹਨਾਂ ਦਾ ਸਾਥ ਵੀ ਦੇਣ ਨੂੰ ਤਿਆਰ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਕੰਮ ਬਹੁਤ ਇਮਾਨਦਾਰੀ ਨਾਲ ਕੀਤਾ ਜਾਵੇ। ਵਾਹਿਗੁਰੂ ਜੀ।